ਬਿਲਕੁਲ ਜੀ, ਬਿਲਕੁਲ। ਬਾਈ ਜਗਜੀਤ ਜੀ, ਇੱਕ ਗੱਲ ਹੋਰ ਆ ਜੀ, ਕਿਤੇ ਨਾ ਕਿਤੇ ਆਪਣੇ ਕਿਸਾਨ ਭਰਾਵਾ ਜਿਹੜੇ ਉਹ ਜਾਂ ਖੁੰਝੇ ਪਏ ਆ ਜਾਂ ਸੀਮਨਾਂ ਦੇ ਵੱਲੋਂ ਦਿੱਕਤ ਦੇ ਕਾਰਨ ਆ ਜਾਂ ਆਪਦੀ ਸਾਂਭ ਸੰਭਾਲ ਦੇ ਵੱਲੋਂ।
ਨਹੀਂ ਜੀ, ਸਾਂਭ ਸੰਭਾਲ ਵੀ ਜ਼ਰੂਰੀ ਆ, ਪਰ ਕਿਸਾਨ ਭਰਾ ਇੱਕ ਵਾਰੀ ਟੀਕਾ ਲਵਾਉਂਦੇ ਆ, ਕਈ ਵਾਰ ਡਾਕਟਰ ਇਹੋ ਜਿਹਾ ਆ ਜਾਂਦਾ, ਨਾ ਤਾਂ ਹੀਟ ਦੇਖਦਾ ਨਾ ਕੁਛ ਹੋਰ, ਟੀਕਾ ਕੱਢ ਕੇ ਭਰ ਦਿੰਦਾ ਤੇ ਉਹਦੀ ਰਹਿੰਦੀ ਨਹੀਂ, ਦੋ ਕੁ ਵਾਰੀ ਪੈਸੇ ਦੇ ਕੇ ਮਾਲਕ ਅੱਕ ਜਾਂਦਾ।
ਬਿਲਕੁਲ ਜੀ। ਜੀ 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 ਜੀ
ਪਹਿਲੀ ਗੱਲ ਤਾਂ ਮਾਲਕ ਨੂੰ ਇਹ ਚਾਹੀਦਾ ਕਿ ਟੀਕਾ ਭਾਵੇਂ 5000 ਦੇ ਲੱਗ ਜਾਣ, ਅੱਕਣਾ ਨਹੀਂ ਚਾਹੀਦਾ।
ਜੀ ਬਿਲਕੁਲ ਜੀ,
ਜੇ ਬਰੀਡ ਬਣਾਉਣੀ ਆ ਫਿਰ ਅੱਕਣਾ ਛੱਡਣਾ ਪਊ। ਜੇ ਉਹ ਤੁਸੀਂ 5000 ਖਰਚ ਕਰਦੇ ਹੋ ਤਾਂ ਤੁਹਾਡੇ ਕੋਲੇ ਝੋਟੀ ਆਊ 1.5 ਲੱਖ ਵਾਲੀ।
ਬਿਲਕੁਲ ਜੀ ਜੀ।
ਜੇ ਅੱਕ ਕੇ ਸੜੇ ਜੇ ਝੋਟੇ ਤੋਂ ਲਵਾ ਦਿੰਦੇ ਹੋ ਤਾਂ 65,000 ਦੀ ਰਹਿ ਜਾਂਦਾ ਮੁੱਲ, ਤੇ 5000 ਬਚਾਉਂਦੇ ਬਚਾਉਂਦੇ ਆਪਾਂ ਲੱਖ ਰੁਪਈਆ ਗਵਾ ਲੈਂਦੇ ਹਾਂ।
ਹਾਂ ਬਾਈ ਜੀ, 65 ਤੋਂ 55 ਦੇ। ਬਿਲਕੁਲ ਜੀ, ਬਿਲਕੁਲ। ਫਿਰ ਆ ਮੇਲਿਆਂ ਦੇ ਵਿੱਚ ਖੜਨ ਦਾ ਵੀ ਜਨੂਨ ਨਹੀਂ ਪੈਦਾ ਹੁੰਦਾ, ਇਹ ਵੀ ਕਿਤੇ ਨਾ ਕਿਤੇ।
ਹਾਂ, ਹੁਣ ਉਹ ਬੂਰੀ ਝੋਟੀ ਖੜੀ ਆ, ਬੰਦਾ ਜਿੰਨੇ ਮਰਜ਼ੀ ਪੈਸੇ ਮੰਗ ਲੇ, ਜੇ ਹੁਣ ਆਮ ਦੇਖੀਏ ਤਾਂ ਉਹ 30,000 ਰੁਪਈਏ ਦੀ ਝੋਟੀ ਆ, 40 ਦੀ ਲਾ ਲਾ, ਪਰ ਜੇ ਉਹਨੂੰ ਬਰੀਡ ਦੇ ਹਿਸਾਬ ਨਾਲ ਵੇਚਦੇ ਆ ਤਾਂ ਅੱਜ 1.5 ਲੱਖ ਰੁਪਈਏ ਦੀ ਝੋਟੀ।
ਹਾਂਜੀ, ਬਿਲਕੁਲ ਜੀ। ਜੀ ਜੀ ਜੀ। ਹਾਂ ਬਿਲਕੁਲ। ਅੱਜ 1.5 ਲੱਖ ਦੀ, ਕਰੈਕਟਰ ਬਹੁਤ ਚੰਗੇ ਆ ਹਨਾ ਜੀ।
ਹਾਂ, ਮੈਂ ਦੇ ਦੂੰ 1.5 ਲੱਖ ਰੁਪਈਆ ਉਹਦਾ, ਹੋਰ ਤਾਂ ਛੱਡ ਪਰੇ।
ਬਿਲਕੁਲ ਜੀ, ਜਿਹੜਾ ਸਮਝ ਜੀ। ਠੀਕ ਹੈ ਬਾਈ।
ਇਹ ਕਹਿਣ ਦੀਆਂ ਗੱਲਾਂ ਨਹੀਂ, ਇਹ ਦੇਣ ਦੀਆਂ ਗੱਲਾਂ ਨੇ।
ਹਾਂ ਹਾਂ, ਦੇਣ ਦੀਆਂ ਗੱਲਾਂ, ਬਿਲਕੁਲ ਜੀ।
ਇਹ ਨਹੀਂ ਵੀ ਕਹਿਤਾ, ਕਹਿਣ ਨਾਲ ਕੁਛ ਨਹੀਂ ਹੁੰਦਾ।
ਸੋ ਇਹ ਸੀਗੇ ਮਾਣਯੋਗ ਸ਼ਖਸੀਅਤ ਬਾਈ ਜਗਜੀਤ ਸਿੰਘ ਡਾਕਟਰ, ਜੋ ਕਿ ਇਹਨਾਂ ਦਾ ਕਮੇਟੀ ਦੇ ਵਿੱਚ ਵੀ ਵੱਡਾ ਰੋਲ ਆ।
ਉਹ ਬੰਦਾ ਵੇਚਦਾ ਵੀ ਨਹੀਂ, ਉਹਨੂੰ ਪੁੱਛ ਵੀ ਲਿਓ ਬਾਅਦ ਚ, ਉਹਦੀ ਵੀਡੀਓ ਜ਼ਰੂਰ ਲਿਓ ਵੀ ਉਹ 1.5 ਲੱਖ ਦੀ ਵੀ ਨਹੀਂ ਸੇਲ ਕਰਦਾ।
ਔਰ ਨਾ ਜੀ, ਵੇਚਦਾ ਨਹੀਂ, ਨਹੀਂ ਵੇਚਦਾ ਜੀ, ਬਿਲਕੁਲ ਨਹੀਂ ਕਰਦਾ ਜੀ, ਬਿਲਕੁਲ ਬਾਈ ਜੀ, ਬਿਲਕੁਲ ਸਹੀ ਕਰਦਾ, ਸਹੀ ਗੱਲ ਹੈ।
ਠੀਕ ਹੈ ਨਾ?
ਲੈ ਵੀ ਅੱਗੇ ਹੁਣ ਆਪਾਂ ਜਿਹੜੀਆਂ ਵਿਨਰ ਆਉਣਗੀਆਂ ਉਹਨਾਂ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ।
ਹਾਂ,
ਸੋ ਇਹ ਸੀਗੇ ਸਾਡੇ ਮਨਮੋਹਕ ਯਾਰ ਵੀ ਆ, ਜ਼ਿੰਦਗੀ ਦੇ ਪਿਆਰ ਵੀ ਆ, ਮੁਹੱਬਤ ਵੀ ਆ।
ਮੈਨੂੰ ਆਉਣ ਤੋਂ ਬਾਅਦ ਰੇਟ।
ਦੇਖ ਲਓ ਬਾਈ,
ਸਿਆਣੇ ਬੰਦੇ ਦਾ।
ਬਾਈ ਡਾਕਟਰ ਜਗਜੀਤ ਸਿੰਘ ਦੀ ਬਹੁਤ ਵਧੀਆ ਗੱਲਬਾਤ ਸੀਗੀ, ਕਿਉਂਕਿ ਸਹੀ ਗੱਲ ਕੀਤੀ ਹੈ ਬਾਈ ਨੇ ਵੀ ਜਦੋਂ ਆਪਾਂ ਸੀਮਨ ਦਾ ਚੈਨ ਕਰਦੇ ਆਂਗੇ, ਠੀਕ ਹੈ, ਸੀਮਨ ਚੁਣਨ ਵੇਲੇ ਜਦੋਂ ਆਪਾਂ ਜਲਦਬਾਜ਼ੀ ਕਰਦੇ ਆਂਗੇ, ਠੀਕ ਹੈ, ਤਾਂ ਉਹ ਚੀਜ਼ ਹੈ ਜਿਹੜੀ ਉਹ ਆਪਣੀ ਨਸਲ ਨੂੰ ਖਰਾਬ ਕਰਦੀ ਹੈ। ਅਤੇ ਜਿਹੜੀ ਆਪਾਂ ਜੇ ਗੱਲ ਕਰੀਏ ਨਾ ਨਸਲ ਦੀ ਸ਼ੁਰੂਆਤ, ਕਈ ਭਰਾ ਕਹਿੰਦੇ ਵੀ ਕਿੱਥੋਂ ਸ਼ੁਰੂ ਕਰੀਏ, ਤਾਂ ਸ਼ੁਰੂ ਬਈ ਚੰਗੇ ਸੀਮਨ ਤੋਂ ਹੀ ਹੋ ਸਕਦੀ ਹੈ ਚੰਗੀ ਸ਼ੁਰੂਆਤ। ਜੇ ਤੁਹਾਡੇ ਕੋਲ ਘਰੇ ਮੱਝ ਚੰਗੀ ਨਹੀਂ ਵੀ ਹੈਗੀ, ਤਾਂ ਵੀ ਜੇ ਤੁਸੀਂ ਉਹ ਮੱਝ ਦੇ ਚੰਗਾ ਸੀਮਨ, ਬੈਸਟ ਸੀਮਨ ਆਪਦਾ ਭਰਦੇ ਹੋਗੇ, ਠੀਕ ਹੈ, ਦੇਖ ਕੇ ਭਰਾਉਣੇ ਹੋਗੇ, ਤਾਂ ਉੱਥੋਂ ਤੁਹਾਡੀ ਜਿਹੜੀ ਇਹ ਨਿਉਂ ਟਿਕ ਜਾਣੀ ਹੈ, ਨੀਂਹ ਟਿਕ ਜਾਣੀ ਹੈਗੀ, ਠੀਕ ਹੈ, ਨੀਂਹ ਟਿਕ ਜਾਣੀ ਹੈ ਉੱਥੋਂ। ਅਤੇ ਉਹ ਜਿਹੜੀ ਚੰਗਾ ਸੀਮਨ ਲੱਗਿਆ ਹੋਇਆ, ਅਤੇ ਇਹ ਨਹੀਂ ਪਤਾ ਵੀ ਆਪਣੇ ਕੋਲ ਉਸਦੀ ਫੀਮੇਲ ਆ ਜੇ, ਕੱਟੀ ਆ ਜੇ, ਅਤੇ ਕਿੱਡੀ ਕੁ ਚੰਗੀ ਕੱਟੀ ਆ ਜੇ, ਠੀਕ ਹੈ। ਅਤੇ ਉੱਥੋਂ ਹੋ ਸਕਦਾ ਆਪਣੇ ਕੋਲ 70% ਨਸਲ ਉਸੇ ਮੱਝ ਤੋਂ ਹੀ ਸੁਧਰ ਜੇ ਜਿਹੜੀ ਨੂੰ ਆਪਾਂ ਮਾੜੀ ਮੰਨਦੇ ਹੈਗੇ, ਠੀਕ ਹੈ। ਤਾਂ ਇਹ ਕੁਛ ਵੀ ਹੋ ਸਕਦਾ ਕਿ ਬਰੀਡਿੰਗ ਹੁੰਦੀ ਹੈਗੀ, ਚੰਗੇ ਪਸ਼ੂਆਂ ਦੇ ਵਿੱਚੋਂ ਜ਼ਿਆਦਾ ਚੰਗਾ ਆਉਣ ਦੀ ਉਮੀਦ ਹੁੰਦੀ ਹੈ, ਕਈ ਵਾਰੀ ਨੋਰਮਲ ਰਹਿ ਜਾਂਦਾ ਹੈਗਾ, ਪਰ ਕਈ ਵਾਰੀ ਕੀ ਹੁੰਦਾ ਵੀ ਨੋਰਮਲ ਮੱਝਾਂ ਦੇ ਵਿੱਚੋਂ ਬਹੁਤ ਜ਼ਿਆਦਾ ਚੰਗੀ ਬਰੀਡ ਵੀ ਪੈਦਾ ਹੋਈ ਹੈਗੀ, ਠੀਕ ਹੈ। ਦੇਖ ਸਕਦੇ ਹੋ, ਦੇਖੋ ਬਹੁਤ ਜ਼ਿਆਦਾ ਸ਼ੌਕੀਨ ਨੀਲੀ ਰਾਵੀ ਦੀਆਂ ਝੋਟੀਆਂ ਜਿਹੜੀਆਂ ਇਹ। ਅਤੇ ਬਾਕੀ ਸਹੀ ਸਾਂਭ ਸੰਭਾਲ 'ਤੇ ਆ ਬਈ, ਜਿੰਨੀ ਕੁ ਸਹੀ ਸਾਂਭ ਸੰਭਾਲ ਬੰਦਾ ਕਰੂਗਾ, ਠੀਕ ਹੈ, ਉਨੀ ਕੁ ਬਰੀਡ ਜ਼ਿਆਦਾ ਚੰਗੀ ਬਣੂਗੀ। ਆਹ ਦੇਖ ਸਕਦੇ ਹੋ ਬਹੁਤ ਜ਼ਿਆਦਾ ਸ਼ੌਕੀਨ ਨਗੀਨੇ, ਸੋਹਣੀਆਂ ਸੋਹਣੀਆਂ ਕੱਟੀਆਂ ਝੋਟੀਆਂ।
ਬਹੁਤ ਜ਼ਿਆਦਾ ਇੱਕ ਤੋਂ ਇੱਕ ਚੜ੍ਹਦੀ ਕੱਟੀ ਹੈ ਇੱਥੇ, ਠੀਕ ਹੈ। ਸਾਰੀਆਂ ਦਿਖਾਵਾਂਗੇ ਤੁਹਾਨੂੰ, ਸਾਰੀਆਂ ਕਰਦੇ ਹਾਂ ਕਵਰ। ਬਹੁਤ ਜ਼ਿਆਦਾ ਸ਼ੌਕੀਨ, ਬਹੁਤ ਜ਼ਿਆਦਾ ਸ਼ੌਕੀਨ ਝੋਟੀਆਂ ਅਤੇ ਵਿੱਚ ਹੀ ਬੂਰੀਆਂ ਬਾਈ। ਅਤੇ ਮੇਨ ਗੱਲ ਜਿਹੜੀ ਆਪਾਂ ਕਰੀਏ, ਮੇਨ ਗੁਣ ਜਿਹੜਾ ਹੁੰਦਾ ਹੈਗਾ, ਠੀਕ ਹੈ, ਬਰੀਡ ਦੇ ਵਿੱਚ ਚਾਹੇ ਉਹ ਨੀਲੀ ਰਾਵੀ ਹੈ ਅਤੇ ਬੇਸ਼ੱਕ ਉਹ ਮੁਰ੍ਹਾ ਹੈਗੀ, ਅਤੇ ਉਹ ਹੁੰਦਾ ਬਈ ਠੰਡਾਪਣ, ਸੀਲਪਣ, ਠੀਕ ਹੈ। ਅਤੇ ਜਿਵੇਂ ਆਹ ਕੱਟੀ ਦੇ ਵਿੱਚ ਹੈ, ਆਹ ਕੱਟੀ ਬੈਠੀ ਹੈਗੀ, ਕਿੱਡਾ ਸੀਲਪਣ ਇਹਦੇ ਵਿੱਚ, ਠੰਡਾਪਣ ਹੈ, ਠੀਕ ਹੈ, ਬੂਰੀ ਕੱਟੀ ਹੈ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਗਾਲਾਂ ਕਰੀ ਜਾਂਦੀ ਹੈ, ਇਹਨੂੰ ਕੋਈ ਪਰਵਾਹ ਨਹੀਂ, ਠੀਕ ਹੈ। ਕਿਉਂਕਿ ਇੰਨੇ ਜ਼ਿਆਦਾ ਪਸ਼ੂਆਂ ਦੇ ਵਿੱਚ, ਇੰਨੇ ਜ਼ਿਆਦਾ ਇਕੱਠ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਇਕੱਠ ਹੈ ਰਿੰਗ ਦੇ ਵਿੱਚ, ਠੀਕ ਹੈ। ਅਤੇ ਇੱਧਰ ਦੇਖ ਸਕਦੇ ਹੋਗੇ ਅਤੇ ਬੰਦਾ ਵੀ ਪਰੇਸ਼ਾਨ ਹੋ ਜਾਂਦਾ, ਪਰ ਜਿਹੜੇ ਪਸ਼ੂ ਹੈ, ਪਸ਼ੂ ਦੇ ਜਿਹੜੇ ਕਰੈਕਟਰ ਹੈਗੇ, ਠੀਕ ਹੈ, ਜਿਵੇਂ ਆਹ ਕਰੈਕਟਰ ਦੇ ਮੰਨ ਕੇ ਚਲੋ ਵੀ ਇਹਨਾਂ ਚੀਜ਼ਾਂ ਦੇ ਜੱਜ ਵੀ ਨੰਬਰ ਜਿਹੜੇ ਉਹ ਐਕਸਟਰਾ ਲੱਗਦੇ ਹੈਗੇ, ਠੀਕ ਹੈ। ਕਿਉਂਕਿ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਹੈਗੀਆਂ, ਸੀਲਪਣ, ਠੰਡਾਪਣ ਹੈ, ਤਾਂ ਜੱਜ ਵੀ ਉਸ ਚੀਜ਼ ਨੂੰ ਦੂਰੋਂ ਦੇਖ ਲੈਂਦੇ ਹੈਗੇ, ਠੀਕ ਹੈ। ਉਸ ਚੀਜ਼ ਨੂੰ ਖੜ੍ਹ ਕੇ ਦੇਖਣ ਦਾ ਮੌਕਾ ਮਿਲਦਾ ਉਹਨਾਂ ਨੂੰ, ਤਾਂ ਕਰਕੇ ਉਸ ਚੀਜ਼ ਦੇ ਨੰਬਰ ਵੀ ਐਕਸਟਰਾ ਲੱਗਦੇ ਹੈਗੇ। ਇਹ ਚੀਜ਼ਾਂ ਜਿਹੜੀਆਂ ਜੱਜ ਸਾਹਿਬਾਨ ਦੱਸਦੇ ਵੀ ਹੁੰਦੇ ਹੈਗੇ ਬਾਅਦ ਦੇ ਵਿੱਚ ਆਪਾਂ ਨੂੰ। ਤਾਂ ਆਹ ਬਹੁਤ ਜ਼ਿਆਦਾ ਸ਼ੌਕੀਨ ਜਿਹੜੀ ਝੋਟੀ ਆਪਾਂ ਗੱਲ ਕਰ ਸਕਦੇ ਹਾਂ, ਹੈ ਨਾ, ਬੂਰੀ ਨੀਲੀ ਰਾਵੀ ਦੇ ਵਿੱਚ ਇਹ ਆਉਂਦੀ ਹੈ ਅਤੇ ਬੈਠੀ ਹੈ ਆਰਾਮ ਨਾਲ, ਜਿਵੇਂ ਘਰੇ ਬੈਠੀ ਹੁੰਦੀ ਹੈ, ਅਤੇ ਗਾਲਾ ਕਰ ਰਹੀ ਹੈਗੀ, ਠੀਕ ਹੈ। ਅਤੇ ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਬਈ, ਇਹ ਮੇਨ ਚੀਜ਼ਾਂ ਆ ਗਈਆਂ, ਸੀਲ ਪਾਣਾ, ਠੰਡਾ ਪਾਣਾ, ਅਤੇ ਇਹ ਬਰੀਡ ਦੇ, ਚੰਗੀ ਬਰੀਡ ਦੇ ਕਰੈਕਟਰ ਹੈਗੇ ਇਹ, ਠੀਕ ਹੈ। ਅਤੇ ਬਾਕੀ ਸਾਰੇ ਭਰਾ ਪਹੁੰਚਿਆ ਕਰੋ ਪਸ਼ੂ ਲੈ ਕੇ। ਅਤੇ ਆਹ ਦੇਖੋ ਬਈ, ਆਹ ਦੇਖ ਸਕਦੇ ਹੋ, ਠੀਕ ਹੈ, ਬਹੁਤ ਜ਼ਿਆਦਾ ਸ਼ੌਕੀਨ ਝੋਟੀਆਂ ਕੱਟੀਆਂ, ਸਾਰੇ ਹੀ ਪਸ਼ੂ ਬਹੁਤ ਜ਼ਿਆਦਾ ਚੰਗੇ ਆਏ, ਸੋਹਣੇ ਆਏ। ਅਤੇ ਪਹਿਲਾ ਨੰਬਰ ਸ਼ਾਇਦ ਤੱਕਰ ਬਾਈ ਅਨਾਉਂਸ ਕਰਤਾ, ਚਲੋ ਦੇਖਦੇ ਹਾਂ ਬਾਈ ਜੀ। ਪਹਿਲਾ ਨੰਬਰ ਜਿਹੜਾ ਇਸ ਝੋਟੀ ਨੂੰ ਦਿੱਤਾ ਗਿਆ ਹੈਗਾ।
ਡਾਇਮੰਡ ਦੀ ਬੱਚੀ ਨੇ ਬੰਨ ਚੁੱਕਿਆ। ਇਹਦਾ ਪਹਿਲਾ ਨੰਬਰ ਨੀਲੀ ਰਾਵੀ ਖੀਰੀਆ ਬਰੀਡ ਦੇ ਵਿੱਚੋਂ ਆ ਚੁੱਕਿਆ ਜੀ। ਆ ਤੁਸੀਂ ਡਾਕਟਰ ਸਾਹਿਬ ਨੂੰ ਕੈਮਰੇ ਤੇ ਦੇਖ ਰਹੇ ਹੋ।